ਉਹ ਕੁਝ ਇੱਥੇ ਚੜ੍ਹਦੀ ਚਮਕਾਉਣਾ ਚਾਹੁੰਦੇ ਨੇ,
ਕੁਝ ਤੈਨੂੰ ਫੜੀ ਥੱਲੇ ਲਾਉਣਾ ਚਾਹੁੰਦੇ ਨੇ,
ਉਹ ਕੁਝ ਕੱਲੇ ਆਏ ਇੱਥੇ ਭੁੱਖੇ ਫੇਫੜੇ,
ਨਾਮ ਤੇਰਾ ਲਾ ਕੇ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਚੇਲਿਆਂ ਤੇ ਪੈਂਦੀ ਰਹਿੰਦੀ ਐ, ਦਰਿਆ ਦੇ ਦੁਨੀਆ ਸਵਾ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ। ਲੱਖਾਂ ਦੇ ਲਾਲਾ ਆਵੇ ਕਾਲੇ ਮੇਰੀਆਂ, ਉੱਠ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ, ਕਰਕੇ ਗੱਡੀ ਦੇ ਉੱਤੇ ਵਾਜਾ ਫੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ।
ਬੋਲੋ ਬੱਦਰੇ ਸੱਚੇ ਦਰਬਾਰ ਦੀ ਸਦਾ ਹੀ। ਮੇਰੇ ਪੀਰ ਦੀ ਕਚਹਿਰੀ ਚੋਂ ਦੂਜਾ ਹੁਕਮ ਆਉਂਦਾ, ਕੋਈ ਭੈਣ ਪੁੱਛਦੀ ਹੋਵੇ ਤੇ ਸਾਰੇ ਪਰਿਵਾਰ ਦੀ ਖਾਤਰ ਭਾਈ। ਕੋਈ ਭੈਣ ਭਾਈ ਆਪਦੇ ਸਾਰੇ ਪਰਿਵਾਰ ਦੀ ਖਾਤਰ, ਸਾਰੇ ਘਰ ਦੀ ਖਾਤਰ ਪੁੱਛਦੀ ਹੋਵੇ ਤੇ ਘਰ ਦੇ ਵਿੱਚ ਕਸ਼ਮਕਸ਼ੀ ਤੇ ਕਲੇਸ਼ ਰਹਿੰਦਾ ਹੋਵੇ।
ਹੋ ਦੱਬ ਗਿਆ ਦੁਨੀਆ ਨੇ ਵਹਿਮ ਪਾਲਿਆ, ਦੁਨੀਆ ਨੇ ਉੱਠ ਪੁੱਛ ਕੱਢ ਗਿੱਲਾ ਦੋਦੇ ਵਾਲਿਆ, ਕੱਢ ਗਿੱਲਾ ਦੋਦੇ ਵਾਲਿਆ। ਹੋ ਦੱਬ ਗਿਆ ਦੁਨੀਆ ਨੇ ਵਹਿਮ ਪਾਲਿਆ, ਉੱਠ ਪੁੱਛ ਕੱਢ ਗਿੱਲਾ ਦੋਦੇ ਵਾਲਿਆ।
ਉਹ ਦੱਬ ਗਿਆ ਦੁਨੀਆ ਨੇ ਵਹਿਮ ਪਾਲਿਆ,
ਦੱਬ ਗਿਆ ਦੁਨੀਆ ਨੇ ਵਹਿਮ ਪਾਲਿਆ, ਉੱਠ ਪੁੱਛ ਕੱਢ ਗਿੱਲਾ ਦੋਦੇ ਵਾਲਿਆ।
ਵਾਲੇ ਵੀਰ ਨੂੰ ਨਾ ਦੇਵਾਂ ਲੋਰੀਆਂ,
ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ, ਆਇਆ ਬਾਬਾ ਯਾਰੇ ਜਾਣੇ ਮੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ, ਕਰਕੇ ਗੱਡੀ ਦੇ ਉੱਤੇ ਵਾਜਾ ਫੇਰੀਆਂ, ਟੁੱਟ ਗਈਆਂ ਧੁਰਾਂ ਤੂੰ ਬਣਾ ਦੇ ਮੇਰੀਆਂ।
ਬੋਲੋ ਬੱਦਰੇ ਸੱਚੇ ਦਰਬਾਰ ਦੀ। ਮੇਰੇ ਮਾਲਕ ਦੀ ਕਚਹਿਰੀ 'ਚੋਂ ਹੁਕਮ ਆਉਂਦਾ, ਕੋਈ ਮਾਈ ਦਾ ਸਰੀਰ ਐਸ ਟਾਈਮ ਜੁੜਿਆ ਪਿਆ ਹੋਵੇ ਤੇ ਨਾਲ ਉਹਦੇ ਪੁੱਤ ਦਾ ਵੀ ਸਰੀਰ ਫੜਿਆ ਪਿਆ ਹੋਵੇ ਭਾਈ। ਹੈਗਾ ਕੋਈ ਭਾਈ? ਬੰਦਾ ਵੀ ਭਾਈ ਕਿਸੇ ਉਹਨੂੰ ਸੁੱਝ ਮੁੱਝ ਨਾ ਰਹਿੰਦੀ ਹੋਵੇ, ਹੁਣ ਥੋੜੇ ਦਿਨਾਂ ਦਾ ਹੀ ਬਿਮਾਰ ਹੋਵੇ ਤੇ ਮਾਈ ਦਾ ਸਰੀਰ ਆਪਦਾ ਜਿਹੜਾ ਘਰ ਦਾ ਮੇਨ ਮੁੱਢ ਉਹਦਾ ਵੀ ਸਰੀਰ ਸਾਰਾ ਫੜਿਆ ਪਿਆ ਹੋਵੇ।
ਦਈਏ ਨਾ ਭੇਦ ਕਦੇ ਬਈ ਬੰਦੇ ਗਦਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ ਚੇਲੇ ਬਦਕਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ ਚੇਲੇ ਬਦਕਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ।
ਵੇਖ ਮਾਈ, ਇਹ ਤੂੰ ਪੁੱਛਦੀ ਐ ਕਿ ਬਾਬਾ ਸਾਡੇ ਤੇ ਕਿਸੇ ਨੇ ਕੁਛ ਕਰਿਆ? ਬੋਲੋ, ਜਾਂ ਰੱਬੀ ਰੋਗ ਹੈ ਹੈਂ? ਐਂ ਪੁੱਛਦੇ ਹੋ ਜਾਂ ਸਾਡੀ ਮਾਨਤਾ 'ਚ ਫਰਕ ਆ? ਐਂ ਦੇਖਦੇ ਪੁੱਛਣਾ ਚਾਹੁੰਦੇ ਹੋ? ਚਲੋ ਭਾਈ, ਸੁਰਤੀ ਬੇਤੀ ਲੈ ਕੇ ਪਹੁੰਚੋ ਆਪਦੇ ਘਰ।
ਲੱਗੀ ਜੇ ਚੌਂਕੀ ਹੋਵੇ ਮੰਜੀ ਨੀ ਡਾਹੀ ਦੀ, ਆਪਣੇ ਬਈ ਨਾਲ ਗੁਰੂ ਦੇ ਕਿਰਿਆ ਨੀ ਚਾਹੀਦੀ, ਆਪਣੇ ਬਈ ਨਾਲ ਗੁਰੂ ਦੇ ਕਿਰਿਆ ਨੀ ਚਾਹੀਦੀ, ਆਪਣੇ ਬਈ ਨਾਲ ਗੁਰੂ ਦੇ। ਪਾਈਏ ਨਾ ਹੱਥ ਇਲਮ ਦੀਆਂ, ਪਾਈਏ ਨਾ ਹੱਥ ਇਲਮ ਦੀਆਂ ਨੰਗੀਆਂ ਏ ਤੋਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ ਹੋ ਚੇਲੇ ਬਦਕਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ, ਚੇਲੇ ਬਦਕਾਰਾਂ ਨੂੰ, ਗੁਰੂਆਂ ਦੀ ਸਾਰ ਹੁੰਦੀ ਨਾ।
ਦੇਖੋ ਜੀ, ਇਹ ਤੁਸੀਂ ਪੁੱਛਦੇ ਆ ਵੀ ਇਹ ਮੇਰੇ ਸਰੀਰ ਨੂੰ ਕਿਹੜੀ ਚੀਜ਼ ਨੇ ਬੁਲਾਵਾ ਮਾਰਿਆ? ਐਂ ਪੁੱਛਦੇ ਆ, ਇਹ ਲੱਤਾਂ 'ਚ ਦਰਦ ਤੁਹਾਡੇ ਆ, ਇਹ ਸਿਰ ਤੁਹਾਡਾ ਭਰਾ ਰਹਿੰਦਾ? ਬੋਲੋ, ਇਹ ਤੋੜ ਵਾਸੀ ਤੁਹਾਨੂੰ ਲੱਗ ਜਾਂਦੀ ਹੈ, ਇਹ ਅੱਖਾਂ 'ਚ ਪਾਣੀ ਤੁਹਾਡੇ ਚਾਹੀਦਾ ਹੈ? ਚਲੋ ਮਹਾਰਾਜ।
ਮੇਰੀ ਕੰਦੀ ਜਿੰਦ ਨੂੰ ਸੌ ਸਿਆਪੇ, ਉੱਤੋਂ ਮੰਗਣਾ ਦਿੰਦੇ ਬਾਬੇ। ਵੇ ਤੂੰ ਵੀ ਨਿਤ ਚੌਂਕੀ ਨੂੰ ਆਖੇ, ਵੇ ਮੈਂ ਦੁੱਖਾਂ ਚ ਤਣੀ ਵੇ ਫਕਰਾ ਤੂੰ, ਓ ਫਕਰਾ ਤੂੰ, ਵੇ ਸਾਰਾ ਤੂੰ ਮਰੀਆ ਤੇ ਅੜਿਆ ਚੇਲੇ ਦੀ ਆਣ ਦੇ, ਵੇ ਫਕਰਾ ਤੂੰ ਮਰੀਆ ਤੇ ਅੜਿਆ ਚੇਲੇ ਦੀ ਆਣ ਦੇ ਬਣੀ।
ਇਹ ਚੀਜ਼ ਪਤਾ ਵੀ ਤੁਹਾਡਾ ਪਿਛਲਾ ਪਿੰਡ ਹੋਰ ਆ ਭਾਈ। ਆਈ ਆ ਹੁਣ ਮੈਂ ਤੇ ਮੇਰਾ ਗੁਰੂ ਮਹਾਰਾਜ ਇਹ ਚੱਲੇ ਆ, ਇਹ ਤੇਰੇ ਸਹੁਰਿਆਂ ਦੇ ਘਰ, ਉੱਥੋਂ ਚੀਜ਼ ਪੱਟ ਕੇ ਲਿਆਉਣੀ ਵੀ ਕਿਹੜੀ ਚੀਜ਼ ਦਾ ਰੌਲਾ, ਇਹੀ ਪੁੱਛਣਾ ਚਾਹੁੰਦੇ ਹੋ? ਚਲੋ ਫਿਰ।
ਹੋ ਕਰ ਤੇਰੇ ਤੇ ਆਵਾਂ ਜਾਵਾਂ, ਪੈਰ ਜੁੱਤੀ ਨਾ ਪਾਵਾਂ। ਜੇ ਬਾਬਾ ਮੇਰੇ ਦੁੱਖਾਂ ਤੇ ਰਾਜੀ, ਸੁੱਖ ਨੂੰ ਚੁੱਲ੍ਹੇ ਢਾਵਾਂ। ਜੇ ਬਾਬਾ ਮੇਰੇ ਦੁੱਖਾਂ ਤੇ ਰਾਜੀ, ਸੁੱਖ ਨੂੰ ਚੁੱਲ੍ਹੇ ਢਾਵਾਂ। ਹੋ ਕਰ ਤੇਰੇ ਤੇ ਆਵਾਂ ਜਾਵਾਂ, ਪੈਰ ਜੁੱਤੀ ਨਾ ਪਾਵਾਂ। ਜੇ ਬਾਬਾ ਮੇਰੇ ਦੁੱਖਾਂ ਤੇ ਰਾਜੀ, ਸੁੱਖ ਨੂੰ ਚੁੱਲ੍ਹੇ ਢਾਵਾਂ। ਵੇ ਸ਼ਰਨ ਸ਼ਬਦ ਬੱਦਲ ਗੱਜਦਾ ਏ, ਵੇ ਸ਼ਰਨ ਸ਼ਬਦ
ਬੱਦਲ ਗੱਜਦਾ ਏ,
ਓ ਵਾਹੀ ਤੈਨੂੰ ਚੌਕਣੀ
ਮੇਰਾ ਤੂੰ, ਮੇਰਾ ਤੂੰ,
ਵੇ ਸਾਵਾ ਤੂੰ ਵਰੀਆਂ ਤੇ ਅੜਿਆ ਚੇਲੇ ਦੀ
ਜਾਣ ਤੇ ਬੜੀ,
ਵੇ ਫਕਰਾ ਤੂੰ ਵਰੀਆਂ
ਚੇਲੇ ਦੀ ਜਾਨ ਤੇ ਬੜੀ। ਬੋਲੋ ਬੰਦੇ ਸੱਚੇ ਦਰਬਾਰ ਦੀ। ਵੇਖ ਭਾਈ ਕੁੜਕੇ, ਮੇਰੇ ਗੁਰੂ ਮਹਾਰਾਜ ਦੀ ਕਚਹਿਰੀ ਦੇ ਵਿੱਚੋਂ ਹੁਕਮ ਆਉਂਦਾ, ਮੇਰਾ ਬਾਬਾ ਕਹਿੰਦਾ ਇਹਨਾਂ ਦਾ ਪਿਛਲਾ ਪਿੰਡ ਹੋਰ ਆ, ਇਹੀ ਆ, ਇਹ ਮੁਕਤਸਰ ਵਾਲੀ ਸਾਈਡ ਤੇ ਆ, ਫਾਜ਼ਿਲਕਾ ਵਾਲੀ ਸਾਈਡ ਤੇ ਆ। ਹੈਂ, ਇਹ ਜਾਵਾਂਗੇ ਤਾਂ ਭਾਈ ਉਧਰ ਦੀ।
ਮੁਕਤਸਰ ਵੀ ਜਾਣਾ ਪੈਂਦਾ ਭਾਈ ਫਾਜ਼ਿਲਕਾ ਨੂੰ ਹੈ।
ਅੱਛਾ ਚੱਲ ਭਾਈ, ਐਂ ਦੀ ਜਾ ਵੜਦੇ ਆ।
ਫਾਜ਼ਿਲਕਾ ਹੁੰਨੇ ਆ ਤੁਸੀਂ ਹੈ।
ਦੇਖ ਭਾਈ, ਪੂਰਾ ਧਿਆਨ ਲਾ ਕੇ ਵੇਖਿਆ, ਮੇਰਾ ਬਾਬਾ ਜਦੋਂ ਤੁਹਾਡੇ ਘਰੇ ਵੜਨ ਲੱਗਿਆ ਤਾਂ ਇੱਕ ਇਹ ਡੰਡੇ ਵਰਗਾ ਫਕੀਰ ਖੜਾ ਹੋ ਗਿਆ ਮੂਹਰੇ। ਬੋਲੋ।